ਜਿਹੜੇ ਆਪਣੇ ਆਪ ਨੂੰ ਸਾਰੇ ਅੰਬੇਡਕਰ ਵਾਦੀ ਕਹਾਉਂਦੇ ਆ, rangrete ਕਹਾਉਂਦੇ ਆ, ਯਾਰ ਉਹ ਇੱਥੇ ਵਰਦੀ ਤੁਹਾਡਾ ਦਰਦ ਕਿੱਧਰ ਗਿਆਗਾ? ਕਿੱਥੇ ਵਗ ਗਏ ਤੁਸੀਂ ਅੱਜ? ਆ ਗਰੀਬਾਂ ਦੇ ਘਰਾਂ ਦੇ ਘਰ ਉਜਾੜ ਤੇ, ਅੱਗ ਲਾਤੀ, ਯਾਰ ਉਹ ਤੁਹਾਡੇ ਦਰਦ ਹੀ ਨਹੀਂ ਆਇਆਗਾ? ਸ਼ਰਮ ਦਾ ਹੀ ਘਾਟਾ ਹੈਗਾ। ਟਾਈਮ ਤੇ ਅਸੀਂ ਨਾਅਰਾ ਲਾਇਆ ਕਰਦੇ ਸੀਗੇ, ਨਾਅਰਾ ਦਿੱਤਾ ਸੀਗਾ ਕਿ ਸਿੰਘੀ ਕਾਟ ਤੋਂ ਲੈ ਕੇ ਜੱਟ ਜਾਟ ਤੇ ਦਲਿਤਾਂ ਦੀ ਹੈ ਇੱਕ ਜਮਾਤ। ਉਹਨਾਂ ਨੇ ਇੱਕ ਜਮਾਤ ਕਰਨ ਦੀ ਕੋਸ਼ਿਸ਼ ਕਰੀ, ਪਰ ਸਾਡੇ ਲੋਕ ਜਿਹੜੇ ਆ, ਜਿਹੜੇ ਇਹਨਾਂ ਪਾਰਟੀਆਂ ਦੇ ਮਗਰ ਲੱਗੇ ਆ, ਇਹਨਾਂ ਨੇ ਇੱਕ ਨਹੀਂ ਹੋਣ ਦਿੱਤਾਗਾ। ਆ ਤਾਂ ਸਾਡੇ ਨਾਲ ਅੱਜ ਵਾਪਰਿਆ ਹੈਗਾ ਐਡੀ ਦੁਖਦਾਈ ਘਟਨਾ। ਇਹ ਹੈ ਨਾ ਉਹ ਤੈਂ ਕੀ ਦਰਦ ਨਾ ਆਇਆ, ਐਤੀ ਮਾਰ ਪਈ, ਤੈਂ ਕੀ ਦਰਦ ਨਾ ਆਇਆ। ਓ ਹੋ ਹੋ, ਇੰਨਾ ਯਾਰ ਦਰਦਨਾਕ ਘਟਨਾ ਬੀਤ ਗਈ ਤੇ ਇਸ ਦੇਸ਼ ਦੇ, ਇਸ ਪੰਜਾਬ ਦੇ ਨੁਮਾਇੰਦੇ ਆਪੋ ਆਪਦੀਆਂ ਗੱਡੀਆਂ 'ਚ, ਏਸੀ ਕਮਰਿਆਂ ਦੇ ਵਿੱਚ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਤੇ ਆਪਦਾ ਘੁੰਮਦੇ ਫਿਰਦੇ ਆ। ਯਾਰ ਲਾਹਨਤ ਹੈ ਤੁਹਾਨੂੰ। ਐਸਸੀ ਐਸਟੀ ਆਯੋਗ ਨਹੀਂ ਆਇਆ, ਸਰਕਾਰ ਨੇ ਕੋਈ ਇਹਦੇ ਉੱਤੇ ਕੋਈ ਹਾਲੇ ਤਾਈਂ ਕੋਈ ਰਿਸਕ ਨਹੀਂ ਲੈਤਾਗਾ। ਇਸ ਕਰਕੇ ਸਾਡੀ ਬੇਨਤੀ ਹੈ ਕਿ ਲੋਕੋ, ਜਿੰਨਾ ਚਿਰ ਤੁਸੀਂ ਆਪ ਆਪਣੇ ਪੈਰਾਂ ਤੇ ਖੜ੍ਹੇ ਨਹੀਂ ਹੁੰਦੇ, ਓਨਾ ਚਿਰ ਤੁਹਾਡੇ ਨਾਲ ਇਹ ਹੁੰਦਾ ਹੀ ਰਹੇਗਾ। ਇਹ ਆਰਿਆ ਲੋਕਾਂ ਦੀ ਸਰਕਾਰ ਹੈ, ਜਿਹੜੇ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਵਿਦੇਸ਼ਾਂ 'ਚੋਂ ਚੱਲ ਕੇ ਇੱਥੇ ਆਏ। ਇੱਥੇ ਆਰਿਆ ਆਏ, ਹੂਣ ਆਏ, ਮੁਗਲ ਆਏ, ਪਠਾਣ ਆਏ, ਅੰਗਰੇਜ਼ ਆਏ ਔਰ ਇਸ ਦੇਸ਼ ਦੀ ਧਨ ਸੰਪਤੀ ਲੁੱਟ ਕੇ ਚਲੇ ਗਏ। ਪਰ ਉਹ ਆਰਿਆ ਜਿਹੜੇ ਉਹ ਅੱਜ ਵੀ ਇੱਥੇ ਬੈਠੇ ਆ। ਰੋਣ ਨਾਲ ਨਹੀਂ ਮਾਤਾ, ਭੈਣ ਮੇਰੀਏ, ਰੋਣ ਨਾਲ ਨਹੀਂ ਕੁਛ ਬਣਨਾ, ਰੋਣ ਨਾਲ ਨਹੀਂ ਕੁਛ ਬਣਨਾਗਾ, ਰੋਵੋ ਨਾ।
ਨਹੀਂ ਰੋਣਾ, ਨਹੀਂ ਰੋਣਾ।
ਹਾਂ, ਇਹ ਤੁਹਾਡੇ ਨਾਲ ਇਹ ਸਮਾਜਿਕ ਜਥੇਬੰਦੀਆਂ, ਪੂਰਾ ਦੇਸ਼ ਤੁਹਾਡੇ ਨਾਲ ਖੜ੍ਹਾ ਕਰ ਦਿਆਂਗੇ, ਚਿੰਤਾ ਨਾ ਕਰੋ ਤੁਸੀਂ। ਅਸੀਂ ਵੀ ਹਰਿਆਣੇ ਤੋਂ ਚੱਲ ਕੇ ਇੱਥੇ ਆਏ ਆ ਨਾ, ਤਾਂ ਤੁਹਾਡੇ ਨਾਲ ਹਮਦਰਦੀ ਵਾਸਤੇ ਆਏ ਆ। ਇਹ ਆਰਿਆ ਲੋਕ ਅੱਜ ਵੀ ਤੁਹਾਡੇ ਤੇ ਕਬਜ਼ਾ ਕਰਕੇ ਬੈਠੇ ਆ, ਅੱਜ ਵੀ ਇਹ ਤੁਹਾਨੂੰ ਲੁੱਟੀ ਜਾਂਦੇ ਆ। ਇਹਨਾਂ ਦਾ ਨੀਰਜ ਮੋਦੀ, ਇਹਨਾਂ ਦਾ ਲਲਿਤ ਮੋਦੀ, ਇਹਨਾਂ ਦਾ ਵਿਜੇ ਮਾਲੀਆ, ਉਹ ਇੱਥੋਂ ਦੀ ਅਰਬਾਂ ਖਰਬਾਂ ਦੀ ਧਨ ਸੰਪਤੀ ਲੁੱਟ ਕੇ ਵਿਦੇਸ਼ਾਂ 'ਚ ਲੈ ਗਏ ਤੇ ਉਹਨਾਂ ਦੇ ਆਕਾ ਨੇ ਵੱਟੇ ਖਾਤੇ ਪਾਤਾ। ਤੇ ਤੁਹਾਡਾ ਜਿਹੜਾ ਗਿੱਦੜ ਕੁੱਟ ਤੋਂ ਲੈ ਕੇ ਜੱਟ ਜਾਟ ਜ਼ਕਾਤ, ਸਾਡੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਟਾਈਮ ਤੇ ਅਸੀਂ ਨਾਅਰਾ ਲਾਇਆ ਕਰਦੇ ਸੀਗੇ, ਨਾਅਰਾ ਦਿੱਤਾ ਸੀਗਾ ਕਿ ਸਿੰਘੀ ਕਾਟ ਤੋਂ ਲੈ ਕੇ ਜੱਟ ਜਾਟ ਤੇ ਦਲਿਤਾਂ ਦੀ ਹੈ ਇੱਕ ਜਮਾਤ। ਉਹਨਾਂ ਨੇ ਇੱਕ ਜਮਾਤ ਕਰਨ ਦੀ ਕੋਸ਼ਿਸ਼ ਕਰੀ, ਪਰ ਸਾਡੇ ਲੋਕ ਜਿਹੜੇ ਆ, ਜਿਹੜੇ ਇਹਨਾਂ ਪਾਰਟੀਆਂ ਦੇ ਮਗਰ ਲੱਗੇ ਆ, ਇਹਨਾਂ ਨੇ ਇੱਕ ਨਹੀਂ ਹੋਣ ਦਿੱਤਾਗਾ। ਆ ਤਾਂ ਸਾਡੇ ਨਾਲ ਅੱਜ ਵਾਪਰਿਆ ਹੈਗਾ ਐਡੀ ਦੁਖਦਾਈ ਘਟਨਾ। ਆਸਮਾਨ ਦੇਖਿਆ ਤੁਸੀਂ? ਕੌਲੀਆਂ ਬਾਟੀਆਂ ਸਾੜਤੀਆਂ, ਪ੍ਰੈਸਾਂ ਸਾੜਤੀਆਂ, ਟੀਵੀ ਸਾੜਤੇ, ਮੰਜੇ ਸਾੜਤੇ। ਇੱਥੇ ਇੱਕ ਹੁਣ ਬਜ਼ੁਰਗ ਕਹੀ ਜਾਂਦਾ, ਸਾਡੀਆਂ ਪਸ਼ੂ ਗਾਈਆਂ ਦੇ ਵੀ, ਉਹਨਾਂ ਦੇ ਵੀ ਕਿਰਪਾਨਾਂ ਮਾਰੀਆਂ, ਉਹਨਾਂ ਨੂੰ ਅਸੀਂ ਇੱਧਰ ਉੱਧਰ ਲੈ ਕੇ ਗਏ ਆ।
ਸੂਣ ਵਾਲੀ ਦੱਸਦੇ ਆ ਗਊ, ਉਹਦੇ ਵੀ ਮਾਰੀਆਂ।
ਮੇਰੀ ਸੀ ਗਾਵਾਂ, ਅੱਗ ਨਹੀਂ ਪਾਈ ਵਿਚਾਰਿਆਂ ਤੇ, ਬਚ ਗਏ।
ਇਹ ਹੈ ਨਾ ਉਹ, ਤੈਂ ਕੀ ਦਰਦ ਨਾ ਆਇਆ, ਐਤੀ ਮਾਰ ਪਈ, ਤੈਂ ਕੀ ਦਰਦ ਨਾ ਆਇਆ। ਓ ਹੋ ਹੋ, ਇੰਨਾ ਯਾਰ ਦਰਦਨਾਕ ਘਟਨਾ ਬੀਤ ਗਈ ਤੇ ਇਸ ਦੇਸ਼ ਦੇ, ਇਸ ਪੰਜਾਬ ਦੇ ਨੁਮਾਇੰਦੇ ਆਪੋ ਆਪਦੀਆਂ ਗੱਡੀਆਂ 'ਚ, ਏਸੀ ਕਮਰਿਆਂ ਦੇ ਵਿੱਚ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਤੇ ਆਪਦਾ ਘੁੰਮਦੇ ਫਿਰਦੇ ਆ। ਯਾਰ ਲਾਹਨਤ ਹੈ ਤੁਹਾਨੂੰ, ਤੁਹਾਨੂੰ ਲੱਖ ਲਾਹਨਤਾਂ ਹੈ ਕਿ ਇਹਨਾਂ ਲੋਕਾਂ ਦੇ ਘਰਾਂ 'ਚ ਆ ਕੇ ਤੁਸੀਂ ਵੋਟ ਮੰਗੋ। ਸ਼ਰਮ ਦੀ ਗੱਲ ਹੈਗੀ ਯਾਰ। ਯਾਰ ਬੰਦਾ ਇਨਸਾਨ ਜਿਹੜਾ ਹੈ, ਉਹ ਕਿਤੇ ਤਾਂ ਦਰਦ ਨੂੰ ਦਰਦ ਸਮਝਦਾ ਯਾਰ। ਐਡਾ ਬੁਰਾ ਹਾਲ ਯਾਰ। 84 ਦੇ ਵਿੱਚ ਦਿੱਲੀ ਦੇ ਵਿੱਚ ਲੋਕਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜੇ, ਉਦੋਂ ਆਹ ਹੈ ਹੀ ਨਹੀਂ ਸੀਗੇ ਕੈਮਰੇ, ਸਮਝ ਗਿਆ? ਉਦੋਂ ਵੀ ਬੁਰਾ ਹਾਲ ਕਰਤਾ ਯਾਰ। ਤੁਹਾਨੂੰ ਕੋਈ ਦਰਦ ਹੀ ਨਹੀਂ ਆਇਆਗਾ। ਭਗਵੰਤ ਮਾਨ ਸਿਆਂ, ਬਹੁਤ ਔਖਾ ਹੋਏਗਾ। ਇਹਨਾਂ ਦੇ ਨਾਲ ਕੀਤੀਆਂ ਵੀਆਂ ਭੁਗਤਣੀਆਂ ਪੈਣਗੀਆਂ। ਇਸ ਦਲਿਤ ਸਮਾਜ ਦੇ ਲੋਕਾਂ ਤੋਂ ਲੈ ਕੇ ਵੋਟਾਂ ਸਰਕਾਰ ਬਣਾ ਕੇ ਬੈਠੇ ਹੋ, ਤੇਰੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ, ਤੇਰਾ ਕੋਈ ਵੀ ਆਦੇਸ਼ ਨਹੀਂ ਆਇਆਗਾ। ਤੇ ਮੈਂ ਕਹਿੰਦਾ ਇਸ ਦੇਸ਼ ਦੇ ਦਲਿਤ ਸਮਾਜ ਦੇ ਲੋਕੋ, ਜਿਹੜੇ ਆਪਣੇ ਆਪ ਨੂੰ ਸਾਰੇ ਅੰਬੇਡਕਰਵਾਦੀ ਕਹਾਉਂਦੇ ਆ, rangrete ਕਹਾਉਂਦੇ ਆ, ਯਾਰ ਉਹ ਇੱਥੇ ਵਰਦੀ ਤੁਹਾਡਾ ਦਰਦ ਕਿੱਧਰ ਗਿਆਗਾ? ਕਿੱਥੇ ਵਗ ਗਏ ਤੁਸੀਂ ਅੱਜ? ਆ ਗਰੀਬਾਂ ਦੇ ਘਰਾਂ ਦੇ ਘਰ ਉਜਾੜ ਤੇ, ਅੱਗ ਲਾਤੀ, ਯਾਰ ਉਹ ਤੁਹਾਡੇ ਦਰਦ ਹੀ ਨਹੀਂ ਆਇਆਗਾ। ਸ਼ਰਮ ਦਾ ਹੀ ਘਾਟਾ ਹੈਗਾ। ਕੋਈ ਆਖੀ ਜਾਂਦਾ ਬਹੁਜਨ ਵਾਲੇ ਇਕੱਠੇ ਹੋ ਰਹੇ ਆ। ਕਿਉਂ ਵੀ ਤੁਹਾਡੇ ਕੋਲੇ ਇੱਥੇ ਆਇਆ ਕੋਈ ਬਹੁਜਨ ਵਾਲਿਆਂ ਦਾ? ਜਿਹੜੇ ਜਿਹੜੇ ਡੌਂਡੀ ਪਿੱਟਦੇ ਆ, ਅਸੀਂ ਦਲਿਤਾਂ ਦੇ ਹਮਦਰਦ ਹਾਂ। ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਘੱਟ ਤੋਂ ਘੱਟ ਤੁਹਾਨੂੰ ਤਾਂ ਆਉਣਾ ਚਾਹੀਦਾ ਸੀਗਾ ਯਾਰ ਇੱਥੇ। ਪੰਜਾਬ ਦੇ ਵਿੱਚ ਤੁਸੀਂ ਕਹਿੰਦੇ ਹੋ ਅਸੀਂ ਇਹ ਗੱਲ ਕਰਦੇ ਹਾਂ, ਤੁਸੀਂ ਤਾਂ ਆ ਕੇ ਹਾਂ ਦਾ ਨਾਅਰਾ ਮਾਰ ਲਓ ਯਾਰ। ਇਸ ਲਈ ਸਾਥੀਓ, ਬਹੁਤ ਬੁਰਾ ਹੋਇਆ, ਬਹੁਤ ਹੀ ਨਿੰਦਨੀय ਘਟਨਾ ਹੈ। ਇਸ ਕਰਕੇ ਸੋਚੋ, ਸੋਚੋ ਥੋੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਬਾਪੂ ਜੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੁੱਦੇ ਨੂੰ ਲੈ ਕੇ?
ਕੀ ਕਵਾਂ ਤੇ ਕੀ ਨਾ ਕਵਾਂ, ਕੀ ਬੋਲਾਂ ਤੇ ਕੀ ਨਾ ਬੋਲਾਂ। ਜਦੋਂ ਮੈਂ ਘਰਾਂ 'ਚ ਜਾਂਦਾ, ਕਿਸੇ ਮਾਂ ਦਾ ਚਿਹਰਾ ਵੇਹਣਾ ਤੇ ਹੰਝੂ ਦਿਸਦੇ ਆ, ਕਿਸੇ ਧੀ ਦਾ ਚਿਹਰਾ ਵੇਹਣਾ, ਧੀ ਨੀਵੀਂ ਪਾ ਕੇ ਸਾਈਡ ਤੇ ਚਲੀ ਜਾਂਦੀ ਹੈ। ਜੇ ਮੈਂ ਗਰੀਬ ਨੂੰ ਵੇਹਣਾ ਵਿਚਾਰੇ ਨੂੰ, ਉਹ ਬਸ ਐਂ ਹੌਲੀ ਕਿਤੇ ਨੇ ਵੇਖ ਕੇ ਚੁੱਪ ਕਰਕੇ ਤੇ ਐਂ ਜਿਵੇਂ ਨਾ ਉਹਦੀਆਂ ਸਾਰਾ ਸਰੀਰ ਹੀ ਸੁੰਨ ਹੋਇਆ ਪਿਆ।
ਕੋਈ ਇੱਟ ਚੱਕੀ ਫਿਰਦਾ ਕਿ ਮੈਂ ਚੁੱਲ੍ਹਾ ਬਣਾ ਲਾਂ, ਤੇ ਕੋਈ ਭਾਂਡਾ ਚੱਕੀ ਫਿਰਦਾ, ਜਦੋਂ ਵੇਖਦਾ ਪਤੀਲਾ ਵੀ ਚਿੱਬਾ ਹੈ, ਤੇ ਜੇ ਉਹ ਤਸਲਾ ਜਿਹਾ ਦੇਖਦਾ ਚਾਹ ਵਾਲਾ, ਉਹ ਵੀ ਨਹੀਂ ਲੱਭਦਾ, ਗਲਾਸ ਵੀ ਨਹੀਂ ਲੱਭਦਾ। ਕੱਚ ਦੇ ਹੁੰਦੇ ਤਾਂ ਹੁੰਦੇ, ਤਾਂ ਸਟੀਲ ਦੇ ਨਹੀਂ ਲੱਭਦੇ, ਕੋਈ ਵੀ ਨਹੀਂ ਲੱਭਦਾ। ਪੇਟੀ ਆਟੇ ਵਾਲੀ ਆ ਤੇ ਉਹ ਖਿਲਰਿਆ ਪਿਆ। ਕੀ ਕਰਾਂ? ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਗੁੰਡਾਗਰਦੀ ਦਾ ਨੰਗਾ ਨਾਚ ਹੋ ਗਿਆ। ਗੌਰਮੈਂਟ ਹੁੰਦੀ ਹੈ ਇੱਕ ਮਿੰਟ 'ਚ ਗੌਰ ਕਰਨੀ। ਗੌਰਮੈਂਟ ਨੇ ਤੜਕੇ ਨੂੰ ਆ ਕੇ ਇਹਦਾ ਨਤੀਜਾ ਕੱਢ ਦੇਣਾ ਚਾਹੀਦਾ ਸੀ। ਐਡੀ ਗੌਰਮੈਂਟ ਦੇ ਜੁਰਤ ਹੁੰਦੀ, ਐਡਾ ਕਿਸੇ ਦਾ ਮੂੰਹ ਪੈ ਜਾਂਦਾ ਕਿ ਆ ਕੇ ਗੁੰਡਾ ਘਰ ਲੁੱਟ ਕੇ ਤੇ ਐਡੇ ਅੱਗਾਂ ਲਾ ਕੇ, ਪੈਟਰੋਲ ਲਾ ਕੇ ਤੇ ਪਿੰਡ ਦੇ ਵਿੱਚੋਂ ਹਿੱਕ ਚੌੜੀ ਕਰਕੇ ਬੰਦੇ ਨਿਕਲ ਜਾਂਦੇ ਸਾਰੇ ਘਰਾਂ ਨੂੰ ਉਜਾੜ ਕੇ। ਮੈਨੂੰ ਪਤਾ ਲੱਗਿਆ ਇੱਕ ਸਿੰਘ ਸਾਰੀ ਰਾਤ ਦਰਖਤ ਤੇ ਚੜ੍ਹਿਆ ਰਿਹਾ, ਨਿੰਮ ਤੇ ਚੜ੍ਹ ਕੇ ਉਹਨੇ ਜਾਨ ਬਚਾਈ ਯਾਰ।
ਨਿੰਮ ਤੇ ਚੜ੍ਹ ਕੇ ਬੈਠਾ।
ਤੇ ਹੌਲੀ ਹੌਲੀ ਹੁਣ ਬੋਲਣ ਲੱਗੇ ਆ।
ਹਾਂਜੀ, ਅਸੀਂ
ਇਹ ਦੱਸਦੇ ਨਹੀਂ ਸੀ ਸੱਚ ਵੀ ਕੱਲ੍ਹ ਨੂੰ ਕੀ ਪਤਾ। ਸਰਕਾਰ ਨੇ ਤਾਂ ਇਹ ਵੀ ਨਹੀਂ ਕੀਤਾ ਵੀ ਐਡਾ ਵੱਡੀ ਘਟਨਾ ਵੀ ਇੱਥੇ ਮੈਂ ਸਿਕਿਉਰਿਟੀ ਲਾਵਾਂ, ਜੇ ਕੱਲ੍ਹ ਨੂੰ ਕੋਈ ਆ ਗਿਆ ਫਿਰ ਕੀ ਕਰੋਗੇ ਬਈ? ਸਰਕਾਰ ਨੇ ਸਿਕਿਉਰਿਟੀ ਨਹੀਂ ਕੀਤੀ, ਕੋਈ ਮੈਡੀਕਲ ਦਾ ਪ੍ਰਬੰਧ ਨਹੀਂ ਕੀਤਾ, ਮੱਛਰ ਖਾਈ ਜਾ ਰਿਹਾ ਉਹਦਾ ਪ੍ਰਬੰਧ ਨਹੀਂ ਕੀਤਾ, ਸਰਕਾਰ ਨੇ ਕੋਈ ਤੰਬੂ ਦਾ ਪ੍ਰਬੰਧ ਨਹੀਂ ਕੀਤਾ, ਸਰਕਾਰ ਨੇ ਕੋਈ ਮੈਡੀਕਲ ਦਾ ਪ੍ਰਬੰਧ ਨਹੀਂ ਕੀਤਾ, ਕੋਈ ਡਾਕਟਰੀ ਚੈੱਕਅਪ ਨਹੀਂ ਆਈ, ਕੁਛ ਆਇਆ ਹੀ ਨਹੀਂ। ਤੇ ਫਿਰ ਨਾ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਬੋਲਿਆ, ਨਾ ਮਿਨੋਰਿਟੀ ਕਮਿਸ਼ਨ ਬੋਲਿਆ, ਨਾ SC SCT commission ਬੋਲਿਆ। ਤੇ ਇੱਕ ਰਾਮਦੇਵ ਮੁੱਠੀ ਭਰ ਦਾ ਇੱਕ ਬਾਬਾ ਜਿਹੜਾ ਦਵਾਈਆਂ ਬਣਾ ਕੇ ਵਿੱਚ ਹੱਡ ਪੀਹ ਪੀਹ ਕੇ ਸਾਨੂੰ ਮਾਰ ਰਿਹਾ। ਤੇ ਫਿਰ ਉਹ ਫਿਰ ਦਿੱਲੀ ਦੇ ਵਿੱਚ ਮੁਜ਼ਾਹਰਾ ਕਰਦਾ। ਜਦੋਂ ਮੁਜ਼ਾਹਰਾ ਕਰਦਾ ਲੋਕਪਾਲ ਬਿੱਲ ਤੇ ਮੁਜ਼ਾਹਰਾ ਕਰਦਾ, ਦਿੱਲੀ ਪੁਲਿਸ ਉਹਦੇ 'ਤੇ ਬੁਛਾੜ ਕਰ ਦਿੰਦੀ ਹੈ ਤੇ ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਜਾਂਦਾ, ਰਕਾਬਗੰਜ 'ਚ ਰੁਕ ਜਾਂਦਾ, ਜਿਹੜਾ ਆਪਦਾ ਹੁਲੀਆ ਹੀ ਵਿਗਾੜ ਗਿਆ, ਉਹ ਵੜ ਗਿਆ। ਤੇ Delhi High Court suo motu action ਲੈ ਜਾਂਦੀ ਹੈ ਕਿ ਰਾਮਦੇਵ ਨੂੰ DGP ਨੂੰ ਤਲਬ ਕਰ ਲੈਂਦੀ ਹੈ, ਰਾਮਦੇਵ ਨੂੰ ਕਿਉਂ ਕਿਹਾ, ਤੇ ਵਾਰਨਿੰਗ ਕਰਕੇ ਤੇ ਮਾਫੀ ਮੰਗਾ ਕੇ ਕਹਿੰਦੀ ਅੱਗੇ ਤੋਂ ਨਹੀਂ ਕਰ ਸਕਦਾ। ਤੇ ਫੇਰ ਭਾਈ ਹੁਣ ਭਾਈ ਇੱਥੋਂ ਸੁਪਰੀਮ ਕੋਰਟ ਨੇ ਸੂਓ ਮੋਟੋ ਐਕਸ਼ਨ ਕਿਉਂ ਨਹੀਂ ਲਿਆ? ਫਿਰ ਹਾਈ ਕੋਰਟ ਨੇ ਸੂਓ ਮੋਟੋ ਐਕਸ਼ਨ ਕਰਕੇ ਕਿਉਂ ਨਹੀਂ ਲਿਆ? ਤੇ ਅਸੀਂ ਕਹਿੰਦੇ ਆ ਵੀ ਭਾਈ ਸਰਕਾਰ, ਡਿਪਟੀ ਕਮਿਸ਼ਨਰ ਆਏ, ਕਹਿੰਦੇ 50-50 ਹਜ਼ਾਰ, ਦੱਸੋ ਇੱਕ 50-50 ਹਜ਼ਾਰ, 50-50 ਹਜ਼ਾਰ ਦੀ ਤਾਂ ਭਾਈ ਉਹਨੇ ਪਾਣੀ ਦੀ ਟੈਂਕੀ ਆ ਤੇ ਇੱਕ ਅਲਮਾਰੀ, ਦੋ ਚੀਜ਼ਾਂ 50,000 ਚ ਆਉਂਦੀਆਂ ਅੱਜ ਕੱਲ੍ਹ।
ਬਾਪੂ ਜੀ, ਇੱਕ MLA ਸਾਹਿਬ ਵੀ ਪਹੁੰਚੇ ਆ ਇਹਨਾਂ ਪਰਿਵਾਰਾਂ ਤੱਕ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕੁਝ ਦੇ ਕੇ ਗਏ ਆ ਉਹ ਵੀ ਜ਼ਰੂਰੀ।
ਵੇਖੋ ਜੀ, ਉਹਨਾਂ ਨੂੰ ਤਾਂ ਸਾਰਾ ਕੁਝ ਕਰ 10-10 ਲੱਖ ਰੁਪਈਆ ਦੇਣਾ ਚਾਹੀਦਾ ਸੀ, ਉਹਨਾਂ ਦੀ ਡਿਊਟੀ ਹੈ। MLA ਤਾਂ ਲੋਕਾਂ ਦਾ ਬਣਿਆ ਹੁੰਦਾ ਹੈ, ਤੇ ਫਿਰ MLA ਦੀ ਜਿਹੜੀ ਤਨਖਾਹ ਹੈ, ਇਹਨਾਂ ਦੀ ਤਨਖਾਹ ਹੈ। MLA ਨੂੰ ਜਿਹੜੀ ਤਨਖਾਹ ਮਿਲਦੀ ਹੈ, ਜਿਹੜੀ ਮਾਤਾ ਮੇਰੀ ਆਟਾ ਖਰੀਦਦੀ ਹੈ, ਕੱਪੜੇ ਖਰੀਦਦੀ ਹੈ, ਬੈਟਰੀ ਖਰੀਦ ਲਈ ਹੈ, ਸਿਲਾਈ ਮਸ਼ੀਨ ਖਰੀਦਦੀ ਹੈ ਜਾਂ ਮੋਬਾਈਲ ਖਰੀਦਦੀ ਹੈ, ਜੁੱਤੀ ਖਰੀਦਦੀ ਹੈ, ਕਿ ਪਲਾਟ ਖਰੀਦਦੀ ਹੈ, ਜੇ ਮੇਰਾ ਨੌਜਵਾਨ ਤੇਲ ਪਵਾਉਂਦਾ, ਕੋਈ ਕਿਤਾਬ ਖਰੀਦਦਾ, ਐਵਰੇਜ 100 ਦੇ ਮਗਰ 28 ਰੁਪਈਏ ਸਰਕਾਰ ਲੈ ਜਾਂਦੀ ਹੈ ਤੇ 28 ਰੁਪਈਏ ਨਾਲ ਐਮਐਲਏ ਦੀ ਤਨਖਾਹ ਬਣਦੀ ਹੈ ਤੇ ਉਹਦੇ ਨਾਲ ਗੱਡੀ ਮਿਲਦੀ ਹੈ, ਗੱਡੀ 'ਚ ਤੇਲ ਪੈਂਦਾ, ਇੱਕ ਪੀਏ ਮਿਲਦਾ, ਸਾਰਾ ਕੁਛ, ਇੱਕ ਚੰਡੀਗੜ੍ਹ 'ਚ ਕੋਠੀ ਮਿਲਦੀ ਹੈ, ਹਰੇਕ ਜ਼ਿਲ੍ਹੇ 'ਚ ਰੈਸਟ ਹਾਊਸ ਮਿਲਦਾ। ਇਹ ਲੋਕ ਦਿੰਦੇ ਆ। ਐਮਐਲਏ ਨੂੰ ਚਾਹੀਦਾ ਸੀ ਕਿ 10-10 ਲੱਖ ਉਹਨਾਂ ਦੇ ਘਰ ਬਣਾ ਕੇ, ਸਰਕਾਰ ਦੀ ਡਿਊਟੀ ਸੀ, ਰੀਹੈਬਿਲਿਟੇਸ਼ਨ ਦਾ ਡਿਊਟੀ ਸਰਕਾਰ ਦੀ ਹੈ। ਸਰਕਾਰ ਟੈਕਸ ਲੈਂਦੀ ਹੈ, ਕਿਸਾਨ ਨਹੀਂ ਕਰਦੀ। ਐਮਐਲਏ ਕੋਈ ਪੱਠੇ ਵੱਢਣ ਲਈ ਨਹੀਂ ਹੁੰਦਾ, ਨਾ ਕੋਈ ਰੋਟੀਆਂ ਪਕਾਉਣ, ਨਾ ਪੱਠੇ ਕੁਤਰਨ ਲਈ ਹੁੰਦਾ, ਲੋਕਾਂ ਦੇ ਕੰਮਾਂ ਲਈ ਹੁੰਦਾ, ਉਹਦੀ ਡਿਊਟੀ ਹੁੰਦੀ ਹੈ ਇਹ ਸਾਰਾ ਕੰਮ ਕਰਨਾ। ਪਰ ਫਿਰ ਵੀ ਮੈਂ ਸਾਰਿਆਂ ਨੂੰ, ਕਾਰ ਸੇਵਾ ਵਾਲਾ ਮਹਾਂਪੁਰਸ਼ਾਂ ਨੂੰ ਕਹਿਣਾ, ਰਵੀ ਸਿੰਘ ਨੂੰ ਕਹਿਣਾ, ਹੋਰ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਦਿਓ ਤਾਂ ਜੋ ਆਪਾਂ ਇਹਨਾਂ ਦਾ ਜੀਵਨ ਪੱਧਰ ਉੱਚਾ ਕੀਤਾ ਜਾਵੇ। ਤੇ ਮੈਂ ਇਹ ਵੀ ਕਹਿਣਾ ਕਿ ਜਿੰਨੇ ਵੀ ਭਾਈ ਇਹਨਾਂ ਦੇ ਕਰਜ਼ਾ ਚੜ੍ਹਿਆ, ਕਿਸੇ ਨੇ ਫਰਿੱਜ ਲਈ ਹੈ, ਕਿਸੇ ਨੇ ਭਾਈ ਟੈਲੀਵਿਜ਼ਨ ਲਿਆ, ਕਿਸੇ ਨੇ ਕਮੇਟੀਆਂ ਪਾਈਆਂ, ਕਿਸੇ ਨੇ ਭਾਈ ਬੈੱਡ ਲਿਆ, ਕਿਸੇ ਨੇ ਭਾਈ ਕੁਰਸੀਆਂ ਲਈਆਂ, ਕਿਸੇ ਨੇ ਰੇਹੜਾ ਲਿਆ, ਕਿਸੇ ਨੇ ਕੁਛ ਵੀ ਲਿਆ, ਉਹ ਸਾਰੇ ਕਰਜ਼ੇ ਤੇ ਲਕੀਰ ਫੇਰ ਦੇਣੀ ਚਾਹੀਦੀ ਹੈ ਤੇ ਅਗਲੇ ਪ੍ਰਬੰਧ ਲਈ ਉਹਨਾਂ ਨੂੰ ਪ੍ਰਬੰਧ ਕਰਨਾ ਚਾਹੀਦਾ, ਸਰਕਾਰ ਦੀ ਡਿਊਟੀ ਹੈ। ਤੇ ਆਹ ਦੇਖੋ ਸਾਰਾ ਕੁਛ ਹੋ।